ਸਾਰੇ ਅਸੀਂ ਰੋਟੀ ਰੂਟੀ ਖਾ ਕੇ ਅਸੀਂ ਕਾਫੀ ਟਾਈਮ ਤੱਕ ਅਸੀਂ ਸੁੱਤੇ ਨਹੀਂ। ਉਹੀ ਮਤਲਬ ਸਾਢੇ ਗਿਆਰਾਂ ਵਜੇ ਤੱਕ ਲਾਈਟ ਆਈ ਸੀ। ਗਿਆਰਾਂ ਵਜੇ ਲਾਈਟ ਆਈ, ਉਧਰ ਨੇ ਉੱਠ ਕੇ ਥੱਲੇ ਆ ਗਏ ਉਹ ਲਿਟਣ ਲਈ। ਉਹਨਾਂ ਨੇ ਥੱਲੇ ਪੱਖਾ ਪੁੱਖਾ ਲਾ ਕੇ ਉਹ ਸੁ- ਮਤਲਬ ਲੇਟ ਗਈਆਂ। ਲੇਟ ਕੇ ਮਤਲਬ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹਨਾਂ ਦੇ ਕੋਲ ਸੱਪ ਆਇਆ ਹੋਣਾ ਜਾਂ ਪਤਾ ਨਹੀਂ ਉਹਦਾ ਕਿਆ ਨਾਂ ਹੈ। ਰਾਤ ਨੂੰ ਜਦੋਂ ਉਹਨਾਂ ਦੇ ਮਤਲਬ ਕੁਝ ਉਹਨਾਂ ਨੂੰ ਅਹ ਦੇਖਿਆ, ਫਿਰ ਉਹਨਾਂ ਨੇ ਮਤਲਬ ਚੀਕਾਂ ਮਾਰੀਆਂ, ਉਹ ਅੰਦਰੋਂ ਭੱਜੀਆਂ। ਫਿਰ ਉਹਨਾਂ ਨੇ ਮੰਮੀ ਡੈਡੀ ਨੂੰ ਬੁਲਾਇਆ। ਫਿਰ ਉਹਨਾਂ ਨੇ ਦੇਖਿਆ ਸਾਰੇ ਚਾਰੇ ਪਾਸੇ ਤਾਂ ਉਹਨਾਂ ਨੂੰ ਸੱਪ ਦੇਖਿਆ। ਉਹ ਸੱਪ ਮਤਲਬ ਘਰ ਤੋਂ ਬਾਹਰ ਪਿਆ ਹੋਇਆ ਸੀ। ਉਹਨਾਂ ਨੇ ਮਤਲਬ ਉਹਨੂੰ ਮਾਰਤਾ। ਮਾਰਨ ਤੋਂ ਬਾਅਦ ਉਹ ਜਿੱਥੇ ਪਈਆਂ ਸੀ ਉੱਥੇ ਤਾਂ ਪਈਆਂ ਨਹੀਂ, ਫਿਰ ਉਹ ਉੱਠ ਕੇ ਫਿਰ ਛੱਤ 'ਤੇ ਪੈ ਗਈਆਂ। ਛੱਤ 'ਤੇ ਪੈਣ ਤੋਂ ਬਾਅਦ ਉਹ ਉਹਨਾਂ ਦੇ ਮੂੰਹ 'ਤੇ ਤੇ ਇੱਕ ਦੇ ਹ- ਅੰਗੂਠੇ 'ਚ ਹੱਥ ਸੱਟ ਵੱਜੀ ਸੀ। ਉਹਨਾਂ ਤੋਂ ਪੁੱਛਿਆ ਕਿ ਕੀ ਹੋਇਆ, ਇਹ ਕਿਵੇਂ ਸੱਟ ਲੱਗੀ ਆ, ਕਿਸੇ ਸੱਪ ਉੱਪ ਤੇ ਨੇ ਮਤਲਬ ਸੱਪ ਨੇ ਵੱਢਿਆ ਤਾਂ ਨਹੀਂ? ਉਹਨਾਂ ਨੇ ਦੱਸਿਆ ਨਹੀਂ। ਉਹਨਾਂ ਨੇ ਕਿਹਾ ਕਿ ਮੇਰੇ ਸੱਟ ਵੱਜੀ ਆ, ਜਦੋਂ ਸੱਪ ਨੂੰ ਦੇਖਿਆ ਅਸੀਂ ਭੱਜੇ ਤਾਂ ਸਾਡੇ ਮਤਲਬ ਲੱਕੜ ਵੱਜ ਗਈ ਮੂੰਹ ਤੇ ਉਹਦੇ। ਕਹਿੰਦੀ ਮੈਂ ਮਤਲਬ ਮੇਰੇ ਵੀ ਉਹੀ ਹੋਇਆ, ਮੇਰੇ ਵੀ ਉਹਦੇ ਲੱਕੜ 'ਚ ਵੜ ਗਈ, ਮੇਰੇ ਹੱਥ ਅੰਗੂਠੇ 'ਚ ਲੱਗ ਗਿਆ।
ਪਿੰਡ ਪੁਆਧ ਦੇ ਵਿੱਚ ਸੱਪ ਦੇ ਡੰਗ ਮਾਰਨ ਦੇ ਨਾਲ ਦੋ ਸਕੀਆਂ ਭੈਣਾਂ ਦੀ ਜਾਨ ਚਲੀ ਗਈ ਹੈ। ਤਾਂ ਮ੍ਰਿਤਕ ਬੱਚਿਆਂ ਦੀ ਪਛਾਣ ਗਿਆਰਾਂ ਤੇ ਅੱਠ ਸਾਲ ਦੇ ਮਾਸੂਮਾਂ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਮਾਤਾ ਦਾ ਇਹ ਕਹਿਣਾ ਹੈ ਕਿ ਇਹਨਾਂ ਦੇ ਛੇ ਬੱਚੇ ਨੇ, ਚਾਰ ਪੰਜ ਸਾਲਾਂ ਤੋਂ ਪਿੰਡ ਪੁਆਧ ਦੇ ਵਿੱਚ ਖੇਤਾਂ ਦੇ ਵਿੱਚ ਬਣੀ ਇੱਕ ਮੋਟਰ ਦੇ ਨੇੜੇ ਝੁੱਗੀਆਂ ਬਣਾ ਕੇ ਰਹਿੰਦੇ ਨੇ ਤੇ ਕੱਲ ਰਾਤ ਖਾਣਾ ਖਾਣ ਤੋਂ ਬਾਅਦ ਦੋਵੇਂ ਲੜਕੀਆਂ ਮੋਟਰ ਵਾਲੇ ਕਮਰੇ ਦੀ ਛੱਤ ਤੇ ਸੌਣ ਲੱਗਦੀਆਂ ਨੇ। ਕਰੀਬ ਇੱਕ ਵਜੇ ਲਾਈਟ ਆਉਂਦੀ ਹੈ ਤਾਂ ਹੇਠਾਂ ਉਤਰ ਕੇ ਝੁੱਗੀ ਦੇ ਵਿੱਚ ਸੋ ਗਈਆਂ। ਲਾਈਟ ਜਾਣ ਤੋਂ ਬਾਅਦ ਇਹ ਜਦ ਛੱਤ ਤੇ ਜਾਂਦੀਆਂ ਨੇ, ਜਿੱਥੇ ਦੋਵੇਂ ਲੜਕੀਆਂ ਨੇ ਉਲਟੀਆਂ ਕਰਨੀਆਂ ਮੁੜ ਤੋਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਸਾਰਾ ਜਿਹੜਾ ਪਰਿਵਾਰ ਹੈ ਉਹ ਜਾਗਦਾ ਹੈ ਤੇ ਇਸ ਤੋਂ ਬਾਅਦ ਇਹ ਜਿਹੜੀਆਂ ਬੱਚੀਆਂ ਨੇ, ਇਹਨਾਂ ਦੀ ਤਬੀਅਤ ਲਗਾਤਾਰ ਵਿਗੜਦੀ ਹੈ ਤੇ ਦੋ ਵਜੇ ਦੇ ਕਰੀਬ ਇਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਆਉਂਦੀ ਹੈ ਤੇ ਪੰਜ ਮਿੰਟ ਬਾਅਦ ਦੂਜੀ ਕੁੜੀ ਦੇ ਮੂੰਹ ਤੋਂ ਵੀ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਦੋਵਾਂ ਨੂੰ ਹਸਪਤਾਲ ਲਿਆਂਦਾ ਜਾਂਦਾ ਤੇ ਉੱਥੇ ਦੋਵਾਂ ਦੀ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਲੜਕੀ ਦੇ ਗਲੇ ਤੇ ਦੂਜੀ ਦੇ ਹੱਥ ਤੇ ਸੱਪ ਦੇ ਡੱਸਣ ਦੇ ਨਿਸ਼ਾਨ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਆਸ਼ਾ ਦੇਵੀ।
ਆਸ਼ਾ ਜੀ, ਕਿੰਨੇ ਬੱਚੇ ਨੇ ਤੁਹਾਡੇ?
ਚਾਰ ਕੁੜੀ ਦੋ ਮੁੰਡਾ ਤੇ।
ਕੀ ਘਟਨਾ ਵਾਪਰੀ ਸੀ ਰਾਤ?
रात में खाना खाए के लेट गई। लेट के बाद में लाइट आई गई। लाइट के बाद में पंखा लगा के नीचे सोई गई। सोई जाने के बाद में उठी, हमें टेरो के मम्मी देखो सांप आई गो। तो हम उठे, हमने देखो तो सांप बाहर निकल आओ। तो हियाँ गाल में काट खा। हम कहे बिटिया जब का बोलते हैं कान लगी, कही देखो मेरे चोट लग गई। तो हम कहे क्या तुम्हें सांपन काटो? कहे सांपन नहीं काटो। तो अनुपम प्रभु जी अनुपम कान लगी, मम्मी देखो मेरे अंगूठा में कुछ हुई गो है। तो हमने के बता का सांप काट खाओ तो मैं दबा के ले चले। उनने बोलो नहीं, मैं नीचे से ऊपर चली गई छत पर, छत पर ले लेट रही जाई।
तो उन्हें उल्टी आने लगी। उल्टी आन से बाद में मेरी भांजी ने टेरो तो हमने उन्हें नीचे उतारो। नीचे उतारी के फिर हम माछीगोड़ा ले गए अस्पताल। हुअन ख़त्म हो गई। एक लड़की हमारी हियन ख़त्म हो गई, एक हुअन ख़त्म हो गई।
ਕੀ ਕੀ ਨਾਮ ਸੀ, ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ? ਦੋਨੇ ਪੜ੍ਹਦੀਆਂ ਸੀ ਬੱਚੀਆਂ?
हाँ, सुरभि पहले में थी, अनुपम दूसरे में थी।
ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ।
ਤੁਹਾਡੇ ਕੋਲ।
ਇਹ ਤਿੰਨ ਚਾਰ ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਅਤੇ ਪੂਰੇ ਪਿੰਡ 'ਚ ਕੰਮ ਕਰਦਾ ਅਤੇ ਰਹਿੰਦਾ ਆਪਣੇ ਕੋਲ। ਅਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ ਡੇਢ ਕੁ ਵਜੇ ਫੋਨ ਆਇਆ ਬਈ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ। ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ, ਅੱਧਾ ਘੰਟਾ ਤੁਹਾਨੂੰ ਪਤਾ ਵੀ ਘਰੇ ਤਿਆਰੀ ਤਿਊਰੀ ਕਰਦਿਆਂ ਨੂੰ ਲੱਗ ਜਾਂਦਾ। ਜਦ ਤੱਕ ਮੈਂ ਉਰੇ ਪਹੁੰਚਿਆ ਅਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ। ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ, ਬੱਚੇ ਦੇਖੇ, ਬੱਚੇ ਜਾਣੀ ਦੋਨੋਂ ਡੈੱਡ ਸੀਗੇ। ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ, ਗੱਡੀ 'ਚ ਬਿਠਾ ਕੇ ਹੋਸਪਿਟਲ ਲੈ ਕੇ ਗਏ। ਦੋ ਤਿੰਨ ਹੋਸਪਿਟਲਾਂ 'ਚ ਘੁੰਮੇ, ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦੇ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ, ਇਹਨਾਂ 'ਚ ਕੁਛ ਨਹੀਂ ਹੈ।